ਹੈਲੋ ਸਿੰਘ ਸਾਹਿਬ, ਹਾਂਜੀ, ਕਿੱਥੇ ਹੋ?
ਉਹ ਆ ਵੀ ਦੀਪ, ਕਿੱਦਾਂ?
ਉਹ ਸਿੰਘ ਸਾਹਿਬ, ਤੁਸੀਂ ਪੌੜੀਆਂ ਤੇ ਉਤਰਦੇ ਪਏ ਹੋ।
ਹਾਂਜੀ ਹਾਂਜੀ ਹਾਂਜੀ, ਜਾਣਾ ਜਾਣਾ ਕਿਉਂ ਨਹੀਂ ਹੈਗਾ ਆਪਾਂ।
ਜਾਣਾ ਨੀ ਨਵੀਂ ਲੋਕੇਸ਼ਨ ਤੇ?
ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਤੁਹਾਨੂੰ ਨਵੀਂ ਲੋਕੇਸ਼ਨ ਤੇ ਅਸੀਂ ਪਹਿਲੀ ਵਾਰ ਮੈਂ ਜਾ ਰਿਹਾ ਉਸ ਗੁਰਦੁਆਰੇ ਸਾਹਿਬ। Gurudwara sahib ਦਾ ਨਾਮ ਹੈਗਾ ਗਊ ਘਾਟ। ਸੋ ਸਮਰਾਲਾ ਚੌਂਕ ਦੇ ਕੋਲੇ ਪੈਂਦਾ ਵਾ ਤੇ ਅੱਜ ਮੇਰੇ ਨਾਲ ਜਾਊਗਾ ਦੀਪ। ਹਾਂਜੀ ਦੋਸਤੋ, ਅਸੀਂ ਹੁਣ ਨਿਕਲਣ ਲੱਗੇ ਆ Gurdwara sahib ਗਊ ਘਾਟ। ਸੋ ਅੱਜ ਮੇਰੇ ਨਾਲ ਹੈਗਾ ਦੀਪ ਸਿੰਘ, ਕਿਉਂਕਿ ਅਸੀਂ ਹਰੇਕ ਵੀਡੀਓ ਦੇ ਵਿੱਚ ਨਾਲ ਮੇਰੇ ਪ੍ਰਿੰਸ ਹੁੰਦਾ। ਸੋ ਦੀਪ ਕਾਫੀ ਚਿਰ ਤੋਂ ਮੈਨੂੰ ਕਹਿ ਰਿਹਾ ਸੀਗਾ, ਵੀਰ ਜੀ ਆਪਣੇ ਬਲੌਗ ਦੇ ਵਿੱਚ ਮੈਨੂੰ ਵੀ ਸ਼ਾਮਲ ਕਰੋ, ਮੈਂ ਵੀ ਜਾਣਾ ਚਾਹੁੰਦਾ ਵਾਂ। ਸੋ ਅੱਜ ਅਸੀਂ ਇਹਨੂੰ ਨਾਲ ਲੈ ਕੇ ਜਾ ਰਹੇ ਹਾਂ ਦੀਪ ਸਿੰਘ ਨੂੰ। ਸੋ ਅੱਜ ਦੇ ਬਲੌਗ ਵਿੱਚ ਦੀਪ, ਕਿਉਂਕਿ ਅਸੀਂ ਜਾਂਦੇ ਆਪਣੇ ਮੋਟਰਸਾਈਕਲ ਤੇ, ਮੋਟਰਸਾਈਕਲ ਤੇ ਤਿੰਨ ਜਾਣੇ ਅਸੀਂ ਨਹੀਂ ਜਾ ਸਕਦੇ, ਚਲਾਉਣ ਦਾ ਵੀ ਡਰ ਹੁੰਦਾ ਵਾ। ਸੋ ਅਸੀਂ ਜਾਵਾਂਗੇ ਹੁਣ ਦੋ ਜਾਣੇ, ਪ੍ਰਿੰਸ ਨੂੰ ਅਗਲੀ ਲੋਕੇਸ਼ਨ ਦੇ ਵਿੱਚ ਨਾਲ ਲੈ ਕੇ ਜਾਵਾਂਗੇ, ਜੋ ਵੀ ਅਗਲੇ Gurudwara sahib ਜਾਵਾਂਗੇ ਅਸੀਂ। ਸੋ ਆਓ ਹੁਣ ਆਪਾਂ ਚੱਲੀਏ Gurudwara sahib ਤੇ ਹੈਲਮਟ ਆਪਾਂ ਹੁਣ ਚੱਕ ਲੈਣਾ ਵਾ ਤੇ ਜਾਂਦੇ ਹਾਂ Gurudwara sahib. ਵੀਡੀਓ ਦੇ ਵਿੱਚ ਬਣੇ ਰਹੋ।
ਲੋ ਸੰਗਤ ਜੀ, ਵੀਰ ਜੀ ਕੇ ਹੁਣ ਮੋਟਰਸਾਈਕਲ ਕੱਢਣ ਲੱਗੇ ਆ ਤੇ ਹੈਲਮਟ ਉਹਨਾਂ ਦੇ ਕੋਲ ਆ। ਤੇ ਚਲੋ ਵੀਡੀਓ ਤੇ ਬਣੇ ਰਹੋ, ਚੱਲਦੇ ਆ ਗੁਰਦੁਆਰੇ।
ਲੋ ਸੰਗਤ ਜੀ, Gurudwara sahib ਤੁਸੀਂ ਦੇਖ ਸਕਦੇ ਹੋ, ਅਸੀਂ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ। ਤੁਸੀਂ ਦੇਖੋ Gurudwara sahib. ਸੋ ਸੰਗਤ ਜੀ, Gurudwara sahib ਅਸੀਂ ਪਹੁੰਚ ਚੁੱਕੇ ਹਾਂ ਗਊ ਘਾਟ ਤੇ ਹੁਣ ਅਸੀਂ ਲਾਵਾਂਗੇ ਆਪਣੀ ਬਾਈਕ ਸਟੈਂਡ ਦੇ ਵਿੱਚ। ਤੇ ਆਓ ਹੁਣ ਆਪਾਂ ਬਾਈਕ ਲਾਈਏ ਸਟੈਂਡ ਤੇ। ਲੋ ਸੰਗਤ ਜੀ, ਆਪਾਂ ਹੁਣ ਲਾ ਲਿਆ ਬਾਈਕ ਮੋਟਰਸਾਈਕਲ ਸਟੈਂਡ ਦੇ ਵਿੱਚ। ਸੋ ਇਤਿਹਾਸ Gurdwara ਗਊ ਘਾਟ ਪਾਤਸ਼ਾਹੀ ਪਹਿਲੀ, ਲੁਧਿਆਣਾ ਦਫ਼ਤਰ।
ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara sahib. Gurdwara sahib ਦੇ ਵਿੱਚ ਪਾਰਕਿੰਗ ਲਾਉਣ ਤੋਂ ਬਾਅਦ ਇਹ ਆਪਣੀ ਪਾਰਕਿੰਗ, ਇੱਧਰ ਵੀ ਪਾਰਕਿੰਗ ਆਪਣੀ। ਤੇ ਆਓ ਹੁਣ Gurdwara sahib ਅੰਦਰ ਲੈ ਚੱਲੀਏ। ਪਹਿਲਾਂ ਆਪਾਂ ਤੁਹਾਨੂੰ ਜੋੜੇ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾਵਾਂਗੇ, ਫਿਰ ਉਸ ਤੋਂ ਬਾਅਦ ਹੱਥ ਧੋ ਕੇ ਆਪਾਂ ਦੇਗ ਘਰ ਵਿੱਚ ਦੇਗ ਲਵਾਂਗੇ, ਫਿਰ ਆਪਾਂ ਦਰਬਾਰ ਦੇ ਅੰਦਰ ਮੱਥਾ ਟੇਕਾਂਗੇ, ਫਿਰ ਸਰੋਵਰ ਵੱਲ ਲੈ ਕੇ ਜਾਵਾਂਗੇ, ਨਿਸ਼ਾਨ ਸਾਹਿਬ ਨੂੰ ਮੱਥਾ ਟੇਕਾਂਗੇ, ਤਾਂ ਫਿਰ ਲੰਗਰ ਹਾਲ ਦੇ ਵਿੱਚ ਲੈ ਕੇ ਜਾਵਾਂਗੇ, ਫਿਰ ਤੁਹਾਨੂੰ Gurdwara sahib ਦਾ ਪੂਰਾ ਇਤਿਹਾਸ ਦੱਸਾਂਗੇ। ਆਓ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜੋੜਾ ਘਰ ਆ ਗਿਆ ਹੈ ਤੇ ਤੁਸੀਂ ਦੇਖ ਸਕਦੇ ਹੋ।
ਲੋ ਸੰਗਤ ਜੀ, ਜੋੜੇ ਜਮ੍ਹਾਂ ਕਰਾਉਣ ਲੱਗੇ ਆ। ਜੋੜੇ ਜਮ੍ਹਾਂ ਕਰਾ ਕੇ ਫਿਰ ਚੱਲਦੇ ਆ ਦਰਬਾਰ ਦੇ ਹਾਲ ਵਿੱਚ। ਲੋ ਜੀ, ਜੋੜੇ ਘਰ ਦੇ ਵਿੱਚ ਸਾਨੂੰ ਟੋਕਨ ਮਿਲ ਚੁੱਕਿਆ ਤੇ ਆਓ ਹੁਣ ਆਪਾਂ ਚੱਲਦੇ ਆ ਦਰਬਾਰ ਸਾਹਿਬ ਵੱਲ। ਪਹਿਲਾਂ ਹੱਥ ਧੋ ਲਈਏ, ਆਜੋ।
ਘਰ ਛੱਡ ਜਾ ਥਾਂ ਪੱਕੇ ਪੱਕੇ ਕੰਮ ਕੇ ਐ ਲੋਕਾਂ ਯਾਰ।
ਕੱਢ। ਲੋ ਸੰਗਤ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰੂ ਘਾਟ Gurudwara sahib ਦੇ ਵਿੱਚ ਗੁਰੂ ਪ੍ਰਸ਼ਾਦ ਵੱਲ। ਆਓ ਆਪਾਂ ਪ੍ਰਸ਼ਾਦ ਲੈਂਦੇ ਹਾਂ।
ਦਫ਼ਤਰੋਂ ਮਾੜੀ ਆ ਕੇ ਲੈ ਲਓ ਜੇ ਵੀਡੀਓ।
ਦਫ਼ਤਰ ਕਿੱਧਰ ਆ ਬਾਈ?
ਆ ਵੀ ਨਾਲ
ਬਸ ਠੀਕ ਹੈ, ਜਦੋਂ ਦਫ਼ਤਰ ਲੈ ਲੈਣੇ।
ਮਾੜੇ ਬੰਦੇ ਕਿੰਨਾ ਆ ਕੇ ਲੈ ਜਾਓ, ਮੈਂ ਪਾ ਦਿੰਦਾ।
ਠੀਕ, ਵੀਹ ਦਾ ਦੇ ਦਿਓ। ਚਲੋ ਠੀਕ ਆ। ਲੋ ਸੰਗਤ ਜੀ, Gurudwara sahib ਗਊ ਘਾਟ ਦੇ ਵਿੱਚ ਆਪਾਂ ਕੜਾਹ ਪ੍ਰਸ਼ਾਦ ਪਰ ਇੱਥੋਂ ਲੈ ਕੇ ਆਪਾਂ ਆ ਹੁਣ ਆਪਾਂ ਚੱਲਦੇ ਹਾਂ ਦਰਬਾਰ ਦੇ ਅੰਦਰ ਮੱਥਾ ਟੇਕਣ। ਆ ਜਾਓ। ਉੱਪਰ ਬਣਾ, ਉੱਪਰ ਬਾਬਾ ਜੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਆਏ ਸਨ। ਉਸ ਸਮੇਂ ਨਵਾਬ ਜ਼ਾਲਮ ਖਾਨ ਲੋਧੀ ਗੁਰੂ ਜੀ ਪਾਸ ਲੈ ਕੇ ਆਇਆ ਤੇ ਬੇਨਤੀ ਕੀਤੀ ਕਿ ਮਹਾਰਾਜ, ਇਹ ਸਤਲੁਜ ਦਰਿਆ ਸ਼ਹਿਰ ਨੂੰ ਢਾਹ ਲਈ ਜਾ ਰਿਹਾ ਹੈ, ਆਪ ਜੀ ਮਿਹਰ ਕਰੋ। ਉਸ ਸਮੇਂ ਗੁਰੂ ਜੀ ਦੇ ਬਚਨ ਕੀਤੇ ਕਿ ਤੁਸੀਂ ਪ੍ਰਜਾ ਨਾਲ ਇਨਸਾਫ ਕਰੋ, ਸਤਲੁਜ ਦਰਿਆ ਸ਼ਹਿਰ ਤੋਂ ਸੱਤ ਕੋਹ ਦੂਰ ਹੋ ਜਾਵੇ ਅਤੇ ਇੱਥੋਂ ਬੁੱਢਾ ਹੋ ਕੇ ਚੱਲਾ ਹੋਏ। ਆਜੋ ਸੰਗਤ ਜੀ, ਅੰਦਰ ਦਰਬਾਰ ਦੇ ਅੰਦਰ ਚੱਲਦੇ ਹਾਂ। ਲਓ ਸੰਗਤ ਜੀ, ਦਰਬਾਰ ਦੇ ਅੰਦਰ ਅਸੀਂ ਮੱਥਾ ਟੇਕ ਲਿਆ ਵਾ ਤੇ ਦੀਪ ਮੱਥਾ ਟੇਕਣ ਗਿਆ ਹੋਇਆ, ਉਹ ਦੇਖੋ। ਸੋ ਤੁਸੀਂ ਦਰਬਾਰ ਦੇ ਅੰਦਰ ਦੇਖ ਸਕਦੇ ਹੋ ਕਿੰਨਾ ਸੋਹਣਾ Gurudwara ਬਣਿਆ ਹੈ। ਤੁਹਾਨੂੰ ਸਾਰਾ Gurudwara ਦਿਖਾ ਦਿੰਦੇ ਹਾਂ। ਉੱਪਰ ਕਿੰਨੀ ਸੰਗਤ ਬੈਠੀ ਹੈ ਜੋ ਗੁਰਬਾਣੀ ਦਾ ਆਨੰਦ ਮਾਣ ਰਹੀ ਹੈ। ਦੇਖੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurudwara sahib ਗਊ ਘਾਟ ਕਿੰਨੀ ਸੰਗਤ ਬੈਠੀ ਹੈ। Gurudwara sahib ਤੁਸੀਂ ਦੇਖ ਸਕਦੇ ਹੋ ਦਰਬਾਰ ਦੇ ਅੰਦਰ ਕਿੰਨੀ ਸੰਗਤ ਬੈਠੀ ਹੈ।
ਬਾਬਾ ਜੀ ਦਾ ਕੀਰਤਨ ਚੱਲ ਰਿਹਾ ਹੈ, ਸੰਗਤ ਗੁਰਬਾਣੀ ਦਾ ਆਨੰਦ ਮਾਣ ਰਹੀ ਹੈ।
ਦਾਤਾ
ਇਤਿਹਾਸਿਕ Gurdwara ਗਊ ਘਾਟ ਪਾਤਸ਼ਾਹੀ ਪਹਿਲੀ ਲੁਧਿਆਣਾ।
ਜੀਆਂ ਸਭ ਦਾਤਾ, ਜੀਆਂ ਅੰਦਰ।
ਇਤਿਹਾਸਿਕ Gurdwara ਗਊ ਘਾਟ ਪਾਤਸ਼ਾਹੀ ਪਹਿਲੀ ਲੁਧਿਆਣਾ। ਸੰਗਤ ਜੀ, ਇਹ Gurdwara sahib ਇਹ Gurdwara sahib ਸਮਰਾਲਾ ਚੌਂਕ ਦੇ ਖੱਬੇ ਹੱਥ ਮੁੜ ਕੇ ਗਊਸ਼ਾਲਾ ਰੋਡ ਤੇ ਸਥਿਤ ਹੈ।
ਲਿਫਾਫਾ ਲੈਣਾ ਤਾਂ ਪੁੱਤਰ ਦੇਖ ਕੇ ਲੈਣਾ।
ਠੀਕ ਹੈ ਜੀ, ਠੀਕ ਹੈ, ਆ ਜਾ ਉੱਧਰ।
ਦੇਖ ਲਈ।
ਲੋ ਸੰਗਤ ਜੀ, ਲੋ ਸੰਗਤ ਜੀ, Gurdwara sahib ਗਊ ਘਾਟ ਦੇ ਆਪਾਂ ਹੁਣ ਨਿਸ਼ਾਨ ਸਾਹਿਬ ਦੇ ਕੋਲ ਆ ਚੁੱਕੇ ਹਾਂ। ਨਿਸ਼ਾਨ ਸਾਹਿਬ ਜੀ ਨੂੰ ਆਪਾਂ ਨਮਸਕਾਰ ਕਰਦੇ ਹਾਂ। ਆਜੋ ਬਾਬਾ ਜੀ, ਜਿਹੜਾ ਵੀ ਇਹ ਵੀਡੀਓ ਦੇਖ ਰਿਹਾ ਵਾ, ਉਹਦੇ ਘਰ 'ਚ ਸੁੱਖ ਸ਼ਾਂਤੀ ਲੈ ਕੇ ਆਇਓ, ਸਰੀਰ ਤੰਦਰੁਸਤ ਰੱਖਿਓ ਤੇ ਕਾਰੋਬਾਰ ਚਲਾਇਓ। ਬਾਬਾ ਜੀ, ਮਿਹਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਨਿਸ਼ਾਨ ਸਾਹਿਬ ਨੂੰ ਆਪਾਂ ਨਮਸਕਾਰ ਕਰਕੇ ਮੱਥਾ ਟੇਕ ਕੇ ਹੁਣ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਗੁਰੂ Gurdwara sahib ਗਊ ਘਾਟ ਦੇ ਸਰੋਵਰ ਵੱਲ। ਆਜੋ, ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਸਰੋਵਰ ਵੱਲ, ਆਜੋ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara ਗਊ ਘਾਟ ਦਾ ਸਰੋਵਰ ਕਿੰਨਾ ਸੋਹਣਾ ਬਣਿਆ ਹੈ ਇਹ Gurdwara sahib.
ਨਾ ਫਿਰ ਦੋਨਾਂ ਸਾਈਡਾਂ ਤੋਂ।
ਲੋ ਸੰਗਤ ਜੀ, Gurdwara sahib ਗਊ ਘਾਟ ਦੇ ਸਰੋਵਰ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਹੋਏ ਆ। ਸੋ ਸਰੋਵਰ ਦੇ ਵਿੱਚ ਇਸ ਟਾਈਮ ਜਲ ਬਹੁਤ ਘੱਟ ਵਾ, ਕਿਉਂਕਿ ਇਸ ਸਰੋਵਰ ਦੇ ਵਿੱਚ ਸਫਾਈ ਦਾ ਕੰਮ ਚੱਲ ਰਿਹਾ ਸੀ। ਸੋ ਉਹ ਦੇਖੋ, ਉਧਰਲੀ ਸਾਈਡ ਵੀ ਸਫਾਈ ਹੋ ਰਹੀ ਆ।
ਦੇਖੋ Gurdwara ਸਾਫ, Gurdwara sahib ਸਾਫ਼ ਕਰਦੇ ਹੋਏ। ਸੋ ਸੰਗਤ ਜੀ, ਵੀਡੀਓ ਬਣਾਉਂਦੇ ਹੋਏ ਜੇ ਸਾਡੇ ਕੋਲ ਕੋਈ ਗਲਤੀ ਹੋ ਜਾਵੇ ਤਾਂ ਤੁਸੀਂ ਆਪਣਾ ਬੱਚਾ, ਭਰਾ ਤੇ ਦੋਸਤ ਸਮਝ ਕੇ ਮਾਫ ਕਰ ਦਿਓ, ਕਿਉਂਕਿ ਜਦੋਂ ਕੋਈ ਵੀ ਆਪਾਂ ਬਾਹਰ ਅੰਦਰ ਜਾਂਦੇ ਆ, ਕੋਈ ਕੰਮ ਕਰਦੇ ਆ ਤਾਂ ਗਲਤੀਆਂ ਹੋ ਜਾਂਦੀਆਂ ਨੇ। ਸੋ ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ। ਸੋ Gurdwara sahib ਗਊ ਘਾਟ ਦਾ ਤੁਸੀਂ ਸਰੋਵਰ ਦੇਖ ਸਕਦੇ ਹੋ, ਕਿੰਨਾ ਸੋਹਣਾ ਬਣਿਆ ਹੈ। ਇਹ ਰਸਤਾ ਹੈ, ਚਾਰੋਂ ਤਰਫ ਐਦਾਂ ਉੱਪਰ ਲੈਂਟਰ ਜਾਂ ਮਤਲਬ ਕਿ ਸ਼ੈੱਡਾਂ ਪਈਆਂ ਹੋਈਆਂ ਨੇ। ਸੋ ਉਧਰ ਲੇਡੀਜ਼ ਦਾ ਵਾ ਤੇ Gurdwara ਦਾ ਤੁਹਾਨੂੰ ਸਰੋਵਰ ਦਾ ਚਾਰੋਂ ਪਾਸੇ ਦਿਖਾ ਦਿੰਦੇ ਆ। ਸੋ ਦੇਖ ਸਕਦੇ ਹੋ ਤੇ ਸਰੋਵਰ ਹੁਣ ਭਰ ਰਿਹਾ। ਸੰਗਤ ਜੀ, ਸਰੋਵਰ ਦੇ ਵਿੱਚ ਸਫਾਈ ਕਰਨ ਤੋਂ ਬਾਅਦ ਸਰੋਵਰ ਦੇ ਵਿੱਚ ਜਲ ਛੱਡ ਚੁੱਕਿਆ ਵਾ, ਤੁਸੀਂ ਦੇਖ ਸਕਦੇ ਹੋ। ਇਹ ਸਰੋਵਰ ਹੁਣ ਦੇ ਵਿੱਚ ਜਲ ਭਰ ਰਿਹਾ ਵਾ, ਸਰੋਵਰ ਦੇ ਵਿੱਚ ਘੱਟ ਕੀਤਾ ਹੈਗਾ। ਸਫਾਈ ਸਫੂਈ ਕਰਨ ਤੋਂ ਬਾਅਦ ਹੁਣ ਇਹਨਾਂ ਨੇ ਛੱਡਿਆ। ਆਓ ਹੁਣ ਆਪਾਂ ਸਰੋਵਰ ਦੇ ਨਮਸਕਾਰ ਕਰੀਏ, ਆਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, Gurdwara sahib ਗਊ ਘਾਟ ਦੇ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਦਰ ਵਿੱਚ ਜੋੜੇ ਲੈ ਕੇ ਜਾਣਾ ਸਖਤ ਮਨਾ ਹੈ ਅਤੇ ਲੰਗਰ ਹਾਲ ਵਿੱਚ ਨੰਗੇ ਸਿਰ ਬੈਠਣਾ ਸਖਤ ਮਨਾ ਹੈ। ਸੋ ਸੰਗਤ ਜੀ, ਤੁਹਾਨੂੰ Gurdwara sahib ਦੇ ਲੰਗਰ ਹਾਲ ਦੇ ਦਰਸ਼ਨ ਕਰਾਉਂਦੇ ਆ ਤੇ ਆਓ ਦੇਖਦੇ ਹਾਂ ਲੰਗਰ ਹਾਲ ਗੁਰੂ ਸਾਹਿਬ ਦਾ। ਇਹ ਬਾਬਾ ਜੀ ਸਾਡੇ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਨੇ, ਜੋ ਕਿ ਇੱਥੇ ਸਾਨੂੰ ਗਾਈਡ ਕਰ ਰਹੇ ਨੇ ਕਿ ਲੰਗਰ ਹਾਲ ਕਿਸ ਜਗ੍ਹਾ ਤੇ। ਅਸੀਂ ਪਹਿਲੀ ਵਾਰ ਇਸ ਗੁਰਦੁਆਰੇ ਦੇ ਵਿੱਚ ਆਏ ਹਾਂ ਤੇ ਸਾਨੂੰ ਦੱਸ ਰਹੇ ਆ। ਆਜੋ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara sahib ਦਾ ਲੰਗਰ ਹਾਲ, ਜੋ ਕਿ ਬਹੁਤ ਵੱਡਾ ਬਣਿਆ ਹੈ, ਜਿੱਥੇ ਬਹੁਤ ਜ਼ਿਆਦਾ ਸੰਗਤਾਂ ਇਕੱਠੀਆਂ ਬਹਿ ਕੇ ਲੰਗਰ ਛਕ ਸਕਦੀਆਂ ਨੇ। ਗੁਰੂ ਨਾਨਕ ਦੇਵ ਜੀ ਦੀ ਮਿਹਰ ਦੇ ਨਾਲ ਲੰਗਰ ਹਾਲ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੇ ਵੀਹ ਰੁਪਏ ਦੇ ਦੇ ਨਾਲ ਇਹ ਲੰਗਰ ਹਾਲ ਚੱਲ ਰਿਹਾ ਹੈ, ਜੋ ਕਿ Gurdwara sahib ਦੇ ਵਿੱਚ ਇੰਨਾ ਵਧੀਆ Gurdwara ਬਣਿਆ ਹੈ। ਆਓ ਦੇਖੋ ਸੰਗਤਾਂ ਲੰਗਰ ਛਕਦੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਸੇਵਾਦਾਰ ਸਾਹਿਬ ਜੋ ਕਿ ਸੇਵਾ ਕਰਦੇ ਆ ਗੁਰੂ ਘਰ ਦੇ ਵਿੱਚ। ਸੋ ਲੰਗਰ ਹਾਲ ਤੁਸੀਂ ਦੇਖ ਸਕਦੇ ਹੋ, ਸੇਵਾਦਾਰ Gurdwara sahib ਦੇ ਵਿੱਚ ਕਰਦੇ ਆ। ਲੰਗਰ ਹਾਲ ਦੇ ਵਿੱਚ ਦੇਖੋ Gurdwara sahib ਦਾ ਲੰਗਰ ਹਾਲ।
ਲੰਗਰ ਹਾਲ ਦੇ ਵਿੱਚ ਬਾਬਾ ਬਾਬਾ ਪਹਿਲੇ ਪਾਤਸ਼ਾਹੀ ਬਾਬਾ ਨਾਨਕ ਜੀ ਦਾ ਸਰੂਪ ਲੱਗਿਆ, ਗੁਰੂ ਗੋਬਿੰਦ ਸਿੰਘ ਜੀ। ਸੰਗਤ ਜੀ, ਇਹ ਲੰਗਰ ਹਾਲ ਬਹੁਤ ਜ਼ਿਆਦਾ ਵੱਡਾ ਹੈ, ਜਿੱਥੇ ਹਜ਼ਾਰਾਂ ਸੰਗਤਾਂ ਬਹਿ ਕੇ ਲੰਗਰ ਛਕ ਸਕਦੀਆਂ ਨੇ। ਉਹ ਦੇਖੋ ਲੰਗਰ ਹਾਲ ਦਾ ਸਮਾਨ ਜੋ ਕਿ ਸੰਗਤਾਂ ਇੱਥੇ ਭੇਟ ਕਰਦੀਆਂ ਨੇ।
ਮੈਨੇਜਰਾਂ ਦਾ।
ਲੋ ਸੰਗਤ ਜੀ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਸਰੂਪ, ਜਿੱਥੇ ਬਾਬਾ ਪੈਰ ਧਰੇ ਪੂਜੇ ਆਸਣ ਪਈ ਸੋਆ, ਸਿੱਧੂ ਵਾਸੇ ਸਭ ਜਗ੍ਹਾ ਤੇ ਨਾਨਕ ਆਦਿ ਤੇ ਜੋ ਕੋਆ। ਲੰਗਰ ਹਾਲ ਦੇ ਵਿੱਚ ਬਾਬਾ ਜੀ ਦੀ ਤਸਵੀਰ। ਲੋ ਸੰਗਤ ਜੀ, ਲੰਗਰ ਹਾਲ ਦੇ ਵਿੱਚ ਅਸੀਂ ਹੁਣ ਪ੍ਰਸ਼ਾਦਾ ਛਕਣ ਲੱਗੇ ਹਾਂ। ਆਜੋ ਪ੍ਰਸ਼ਾਦਾ ਛਕੀਏ। ਲੋ ਸੰਗਤ ਜੀ, ਪ੍ਰਸ਼ਾਦਾ ਛਕਣ ਤੋਂ ਬਾਅਦ ਆਪਾਂ ਹੁਣ ਬਰਤਨ ਦੀ ਸੇਵਾ ਕਰਦੇ ਹਾਂ। ਆਜੋ ਬਰਤਨ ਦੀ ਧੋਣ ਦੀ ਸੇਵਾ ਕਰਦੇ ਹਾਂ। ਬਰਤਨ ਧੋ ਕੇ। ਲੋ ਸੰਗਤ ਜੀ, ਲੰਗਰ ਛਕਣ ਤੋਂ ਬਾਅਦ ਬਰਤਨ ਦੀ ਸੇਵਾ ਕਰਦੇ ਹਾਂ। ਆਜੋ ਸੇਵਾ ਕਰੀਏ।
ਸੋ ਸੰਗਤ ਜੀ, ਲੰਗਰ ਹਾਲ ਦੇ ਵਿੱਚੋਂ ਬਾਹਰ ਆ ਕੇ ਅਸੀਂ ਤੁਹਾਨੂੰ ਇੱਥੇ ਬਹੁਤ ਜ਼ਰੂਰੀ ਗੱਲ ਦੱਸਣੀ ਆ। ਸੋ ਸੰਗਤ ਜੀ, ਜਿੱਥੇ ਵੀ ਅਸੀਂ Gurudwara sahib ਜਾਂਦੇ ਹਾਂ, ਜਿੱਥੋਂ ਤੁਹਾਨੂੰ Gurudwara sahib ਦਿਖਾਉਂਦੇ ਹਾਂ, ਇਤਿਹਾਸ ਦੱਸਦੇ ਹਾਂ, ਉਸ Gurudwara sahib ਦੇ ਦਫ਼ਤਰ ਦੇ ਅੰਦਰ ਦੇ ਵਿੱਚ ਜਾ ਕੇ ਅਸੀਂ ਪਹਿਲਾਂ Gurudwara sahib ਦੇ ਮੈਂਬਰ ਕੋਲ ਅਸੀਂ ਪਰਮਿਸ਼ਨ ਲੈਂਦੇ ਹਾਂ ਵੀਡੀਓ ਬਣਾਉਣ ਦੀ। ਤਾਂ ਤੁਸੀਂ ਇਸ Gurudwara sahib ਦੇਖ ਸਕਦੇ ਹੋ, Gurudwara sahib ਦੇ ਅੰਦਰ ਦਫ਼ਤਰ ਦੀ ਆਗਿਆ ਤੋਂ ਬਿਨਾਂ ਕਿਸੇ ਵੀ ਵੀਡੀਓ ਬਣਾਉਣਾ ਮਨ੍ਹਾ ਹੈ। ਸੋ ਸੰਗਤ ਜੀ, ਇਸ Gurudwara sahib ਦੇ ਵਿੱਚ ਵੀ ਅਸੀਂ ਦਫ਼ਤਰ ਦੇ ਵਿੱਚ ਜਾ ਕੇ ਅਸੀਂ ਪਰਮਿਸ਼ਨ ਲਿੱਤੀ ਸੀ ਕਿ ਅਸੀਂ ਵੀਡੀਓ ਬਣਾ ਸਕੀਏ। ਉਹਨਾਂ ਨੂੰ ਦੱਸਿਆ ਕਿ ਸਾਡਾ ਚੈਨੀ Saini adventure ਦੇ ਨਾਂ 'ਤੇ YouTube channel ਆ, ਜਿੱਥੇ ਅਸੀਂ Gurudwara sahib ਦਾ ਇਤਿਹਾਸ ਦੱਸਦੇ ਹਾਂ। ਅਤੇ ਉਹਨਾਂ ਨੇ ਚੈਨਲ ਚੈੱਕ ਕੀਤਾ ਅਤੇ ਵੀਡੀਓ ਦੇਖੀ ਇੱਕ ਦੋ, ਅਤੇ ਉਹਨਾਂ ਨੇ ਕਿਹਾ ਠੀਕ ਆ ਜੀ, ਤੁਸੀਂ ਬਣਾ ਸਕਦੇ ਹੋ। ਅਤੇ ਸਾਨੂੰ ਉਹਨਾਂ ਨੇ ਹੌਸਲਾ ਦਿੱਤਾ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ। ਜੇ ਤੁਹਾਨੂੰ ਵੀ ਇਹ ਵੀਡੀਓ ਚੱਲਦੀ ਚੱਲਦੀ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ, ਜੇ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਓ ਤੁਹਾਨੂੰ ਹੋਰ Gurudwara sahib ਦਿਖਾਉਂਦੇ ਹਾਂ।
ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਬਾਥਰੂਮ ਉੱਧਰ ਹੈ। ਆਓ ਤੁਹਾਨੂੰ ਦਿਖਾਈਏ ਕਿ Gurdwara ਸਾਹਿਬ ਦੇ ਬਾਥਰੂਮ। ਸੋ ਕਈ ਸੰਗਤਾਂ ਨੂੰ ਨਹੀਂ ਪਤਾ ਹੁੰਦਾ ਜਦੋਂ ਆਉਂਦੇ ਨੇ, ਤੇ ਅਸੀਂ ਆਹ ਦੇਖੋ ਲਿਖਿਆ ਹੋਇਆ ਬਾਥਰੂਮ ਇੱਧਰ ਹੈ, ਇੱਧਰ ਹੈਗਾ ਲੇਡੀਜ਼ ਬਾਥਰੂਮ, ਅੱਗੇ ਹੈਗਾ ਵਾ ਜੈਂਟਸ ਬਾਥਰੂਮ। ਸੋ ਅਸੀਂ Gurdwara ਸਾਹਿਬ ਦੇ ਵਿੱਚ ਸਾਰਾ Gurdwara ਸਾਹਿਬ ਦਿਖਾਉਂਦੇ ਹਾਂ। ਸੋ ਇਹ ਵੀ ਦੱਸਦੇ ਹਾਂ ਕਿ ਲੈਟਰਿਨ ਬਾਥਰੂਮ ਕਿੱਧਰਲੀ ਸਾਈਡ ਆ, ਕਿਉਂਕਿ ਕੋਈ ਵੀ ਸੰਗਤ ਆਉਂਦੀ ਆ ਤਾਂ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, Gurdwara ਸਾਹਿਬ ਗਊ ਘਾਟ ਦਾ ਇਤਿਹਾਸ ਤੁਹਾਡੇ ਸਾਹਮਣੇ ਹੈ। ਆਓ ਤੁਹਾਨੂੰ ਹੁਣ ਪੜ੍ਹ ਕੇ ਗੁਰੂ ਸਾਹਿਬ ਜੀ ਦਾ ਇਤਿਹਾਸ ਦੱਸਦੇ ਹਾਂ। ਇਤਿਹਾਸਿਕ Gurdwara. ਪਿਆਰੇ ਖਾਲਸਾ ਜੀਓ, ਇਤਿਹਾਸਿਕ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ ਉਹ ਪਵਿੱਤਰ ਸਥਾਨ ਹੈ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪੰਦਰਾਂ ਸੌ ਪੰਦਰਾਂ ਈਸਵੀ ਨੂੰ ਇਸ ਸਥਾਨ ਤੇ ਆਏ ਆਏ ਜੋ ਸਤਲੁਜ ਦਰਿਆ ਦੇ ਕਿਨਾਰੇ ਹੈ। ਇੱਥੇ ਬਿਰਾਜ ਕੇ ਗੁਰੂ ਜੀ ਰੱਬੀ ਬਾਣੀ ਰਾਹੀਂ ਨਿਰੰਕਾਰ ਦੀ ਸਿਫਤ ਸਲਾਹ ਵਿੱਚ ਮਗਨ ਹੋ ਗਏ। ਉਸ ਸਮੇਂ ਲੁਧਿਆਣੇ ਦੇ ਦਾ ਨਵਾਬ ਜਲਾਲ ਖਾਨ ਲੋਧੀ ਆਪਣੇ ਦਰਬਾਰੀਆਂ, ਪਾਤਸ਼ਾਹ ਜੀਓ, ਸਤਲੁਜ ਦਰਿਆ ਸ਼ਹਿਰ ਨੂੰ ਢਾਈ ਲਾਈ ਜਾ ਰਹੇ ਹੈ, ਆਪ ਜੀ ਦੀ ਮਿਹਰ ਕਰੋ। ਉਸ ਸਮੇਂ ਗੁਰੂ ਜੀ ਨੇ ਬਚਨ ਕੀਤੇ ਕਿ ਤੁਸੀਂ ਪ੍ਰਜਾ ਨਾਲ ਇਨਸਾਫ ਕਰੋ, ਸਤਲੁਜ ਦਰਿਆ ਸ਼ਹਿਰ ਤੋਂ ਸੱਤ ਕੋਹ ਦੂਰ ਹਟ ਜਾਵੇਗਾ, ਇੱਥੇ ਇੱਥੋਂ ਬੁੱਢਾ ਹੋ ਕੇ ਚੱਲੇਗਾ। ਸਮਾਂ ਪਾ ਕੇ ਇਹ ਸ਼ਹਿਰ ਬਹੁਤ ਘੁੱਗ ਵਸੇਗਾ, ਜਿਸ ਦਾ ਦੁਨੀਆ ਵਿੱਚ ਨਾਮ ਹੋਵੇਗਾ। ਗੁਰੂ ਸਾਹਿਬ ਦੇ ਕਹੇ ਬਚਨਾਂ ਅਨੁਸਾਰ ਲੁਧਿਆਣਾ ਸ਼ਹਿਰ ਘੁੱਗ ਵਸ ਰਿਹਾ ਹੈ। ਇਸ ਨਾ ਇਸ ਦਾ ਨਾਮ ਦੁਨੀਆ ਵਿੱਚ ਮਸ਼ਹੂਰ ਹੈ ਅਤੇ ਸਤਲੁਜ ਦਰਿਆ ਦੀ ਸੱਤ ਕੋਹ ਦੂਰ ਚੱਲ ਰਿਹਾ ਹੈ। ਇਸ ਤਰ੍ਹਾਂ ਇਹ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ, ਜੋ ਦਰਿਆ ਘਾਟ 'ਤੇ ਬਣਿਆ ਹੈ, ਦਾ ਨਾਮ ਗਊ ਘਾਟ ਹੈ ਪੈ ਗਿਆ ਹੈ। ਇਸ ਸਥਾਨ ਨਾਲ ਸੰਬੰਧ ਹੋਣ ਕਰਕੇ ਇਸ ਸਥਾਨ ਇਸ ਦਾ ਪ੍ਰਬੰਧ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਪਾਸ ਹੈ। ਮੈਨੇਜਰ ਸਮੂਹ ਸਟਾਫ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ। ਸੋ ਸੰਗਤ ਜੀ, ਤੁਹਾਨੂੰ ਹੁਣ Gurdwara ਸਾਹਿਬ ਦਾ ਇਤਿਹਾਸ ਤੁਹਾਨੂੰ ਦੱਸਤਾ ਹੈ। ਸੋ ਸੰਗਤ ਜੀ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।